ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ ਸਿੰਘੋ? ਠੀਕ ਠਾਕ ਜੇ? ਆ ਜਾਓ ਬਾਬਿਓ, ਕਰੀਏ ਗੱਲਾਂ ਬਾਤਾਂ। ਵਾਹਿਗੁਰੂ। ਆ ਯਾਰ, ਮੈਂ ਸੁਣਿਆ ਵੀ ਸਰਸੇ ਵਾਲੇ ਨੂੰ ਫਿਰ ਪਰੋਲ ਮਿਲ ਗਈ ਅਖੇ ਅੱਜ, ਮੇਰੇ ਹਿਸਾਬ 'ਚ ਸ਼ਾਇਦ ਕੱਲ੍ਹ। 21 ਦਿਨਾਂ ਦੀ ਅਖੇ ਪਰੋਲ ਤੇ ਸਰਸੇ ਵਾਲਾ ਸਾਧ ਫਿਰ ਬਾਹਰ ਆ ਰਿਹਾ। ਵਾਹ ਸਰਕਾਰੇ ਤੇਰੇ, ਹੈਂ, ਬੜਾ ਇਨਸਾਫ ਕਰਦੀ ਪਈ ਹੈ ਯਾਰ, ਹੈਂ। ਯਾਰ, ਇੱਕ ਬਲਾਤਕਾਰ ਦਾ ਦੋਸ਼ੀ ਬੰਦਾ, ਬਲਾਤਕਾਰ ਤੋਂ ਵੱਡਾ ਦੋਸ਼ ਕੀ ਹੋਊਗਾ, ਹੈਂ? ਸਭ ਤੋਂ ਵੱਡੀ ਜਿਹੜੀ ਬੇਅਦਬੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਪ੍ਰਮਾਤਮਾ ਦੀ ਬੇਅਦਬੀ ਕੀਤੀ ਗਈ ਇਸ ਦੁਸ਼ਟ ਵੱਲੋਂ, ਇਸ ਲਫੰਡਰ ਦੁਸ਼ਟ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ। ਉਸ ਤੋਂ ਮਗਰੋਂ ਬੌੜ ਬੰਬ ਧਮਾਕਿਆਂ ਦਾ ਦੋਸ਼ੀ ਇਹ ਬੰਦਾ, ਠੀਕ ਹੈ ਨਾ, ਇੰਨੇ ਮਾੜੇ ਕਰਮ ਕੀਤੇ ਹੋਣ ਤੇ ਯਾਰ ਅੱਜ ਫਿਰ ਉਸੇ ਬੰਦੇ ਨੂੰ ਪਰੋਲ ਮਿਲ ਜੇ ਯਾਰ, ਕੀ ਕਹੀਏ ਦੱਸੋ? ਕਿੱਡੀ ਬੇਇਨਸਾਫੀ ਉਹਨਾਂ ਧੀਆਂ ਨਾਲ, ਹੈਂ, ਜਿਨ੍ਹਾਂ ਨੇ ਇਸ ਬਲਾਤਕਾਰੀਏ ਨੂੰ ਸਜ਼ਾ ਦਵਾਈ ਸੀ ਤੇ ਅੱਜ ਉਹ ਬਲਾਤਕਾਰੀਆ 21-21 ਦਿਨਾਂ ਦੀ, 3-3 ਮਹੀਨਿਆਂ ਦੀ, 2-2 ਮਹੀਨਿਆਂ ਦੀ ਪਰੋਲ ਤੇ ਬਾਹਰ ਆ ਜਾਂਦਾ ਯਾਰ। ਤੇ ਦੂਜੇ ਪਾਸੇ ਸਾਡੇ ਉਹ ਬੰਦੀ ਸਿੰਘ, ਠੀਕ ਆ ਨਾ, ਸਾਡੇ ਉਹ ਬੰਦੀ ਸਿੰਘ ਜਿਨ੍ਹਾਂ ਨੂੰ 30-30 ਸਾਲ ਹੀ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, 30-30 ਸਾਲ। ਸੋਚ ਕੇ ਵੇਖੋ ਵੀਰੋ, 30-30 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ। ਉਹਨਾਂ ਵਾਸਤੇ ਕੋਈ ਪਰੋਲ ਨਹੀਂ, ਕੋਈ ਕੁਛ ਨਹੀਂ ਉਹਨਾਂ ਵਾਸਤੇ। ਉਹਨਾਂ ਨੂੰ ਬਾਹਰ ਦੇ ਰਸਤੇ ਕਿਉਂ ਨਹੀਂ ਵਿਖਾਏ ਜਾਂਦੇ? ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾਂਦਾ? ਦੱਸੋ। ਜੇ ਸਰਸੇ ਵਾਲਾ ਐਡਾ ਵੱਡਾ ਦੋਸ਼ੀ ਬੇਅਦਬੀ ਦਾ, ਸ਼ਰੇਆਮ ਉਹਨੂੰ 21 ਦਿਨਾਂ ਦੀ ਪਰੋਲ ਦੇ ਦਿੱਤੀ ਜਾਂਦੀ ਹੈ, ਤੇ ਫਿਰ ਇਹ ਹਿਸਾਬ ਲਾਓ ਵੀ ਜਿਹੜੇ ਸਿੰਘਾਂ ਨੇ ਆਪਣੀਆਂ ਸਜ਼ਾ ਹੀ ਪੂਰੀਆਂ ਕਰ ਲਈਆਂ ਯਾਰ, ਫਿਰ ਉਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾਂਦਾ? ਵੀ ਜਿਹੜੇ ਸਿੰਘ ਨੇ ਸਜ਼ਾ ਹੀ ਪੂਰੀ ਕਰ ਲਈ ਆ, ਉਹਨਾਂ ਨੂੰ ਤਾਂ ਛੱਡਣ ਨਾ, ਉਹਨਾਂ ਨੂੰ ਨਹੀਂ ਛੱਡਣਾ। ਇਹਦਾ ਬਾਹਲਾ ਫਿਕਰ ਆ ਵੀ ਇਸ ਪਖੰਡੀ ਸਾਧ ਦਾ ਇਹਦਾ, ਹੈਂ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਵੀ ਰਚਿਆ ਸੀ, ਠੀਕ ਆ ਨਾ, ਇਸ ਪਖੰਡੀ ਦਾ। ਤੇ ਸਾਡੇ ਜਿਹੜੇ ਬੰਦੀ ਸਿੰਘ ਆ, 30-30 ਸਾਲਾਂ ਚੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਨੂੰ ਨਹੀਂ ਛੱਡਿਆ ਜਾਂਦਾ। ਉਹਨਾਂ ਵਾਸਤੇ ਪਤਾ ਨਹੀਂ ਕਿਉਂ ਚੁੱਪ ਹੋ ਜਾਂਦੇ ਆ।
ਕੀ ਭਾਈ ਜਗਤਾਰ ਸਿੰਘ ਹਵਾਰਾ ਨੂੰ, ਭਾਈ ਤਾਰਾ ਨੂੰ, ਭਿਉਰਾ ਨੂੰ, ਕਿੰਨੇ ਸਿੰਘ ਆ ਸਾਡੇ ਜੇਲ੍ਹਾਂ 'ਚ ਜੱਗੀ ਵਰਗੇ ਯਾਰ, ਇਹਨਾਂ ਨੂੰ ਪਰੋਲ ਦੇ ਦਿਓ, ਇਹਨਾਂ ਨੂੰ ਬਾਹਰ ਛੱਡੋ, ਇਹਨਾਂ ਨੂੰ ਬਾਹਰ ਕਿਉਂ ਨਹੀਂ ਲਿਆਉਂਦੇ ਜੀ? ਹਾਲ ਹੀ ਆ ਵੈਸੇ ਤੋਂ ਯਾਰ ਵੀ ਜਿਹੜੇ ਸਾਡੇ ਸਿੰਘ ਅੰਦਰ ਬੈਠੇ ਉਹਨਾਂ ਦਾ ਕੀ ਕਸੂਰ ਆ ਵੀ ਉਹਨਾਂ ਨੇ ਜਦੋਂ ਸਜ਼ਾ ਹੀ ਪੂਰੀ ਕਰ ਲਈ, ਤੁਸੀਂ ਛੱਡੋ ਉਹਨਾਂ ਨੂੰ। ਆ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲੱਗਿਆ ਹੋਇਆ ਕਦੋਂ ਦਾ, ਦੱਸੋ? ਕਿਸੇ ਦੇ ਕੰਨ ਤੇ ਜੂੰ ਸਰਕੀ ਆ? ਸਰਕੀ ਆ, ਦੱਸੋ? ਤੇ ਦੂਜੇ ਪਾਸੇ ਸਾਧ ਨੂੰ ਚੜੇ ਮਹੀਨੇ ਹੀ ਚਲੋ ਵੀ ਬਾਹਰ ਫਰਲੋ ਆ ਗਈ ਤੇਰੀ, ਚੱਲ ਵੀ ਬਾਹਰ ਫਰਲੋ। ਫਿਰ ਜਿਹੜੇ ਮਰਜ਼ੀ ਆਸ਼ਰਮ ਤੇ ਜਾ ਕੇ ਜਿੱਥੇ ਮਰਜ਼ੀ ਰਹਿ ਸਕਦਾ, ਜੋ ਮਰਜ਼ੀ ਕਰ ਸਕਦਾ, ਇਹਦੇ ਤੇ ਕੋਈ ਪਾਬੰਦੀ ਨਹੀਂ, ਇਹਦੇ ਤੇ ਕੋਈ ਪਾਬੰਦੀ ਨਹੀਂ ਬਾਈ। ਹਾਂਜੀ, ਇਹਦੇ ਤੇ 1% ਦੀ ਕੋਈ ਪਾਬੰਦੀ ਨਹੀਂ। ਤੇ ਸਾਡੇ ਸੂਰਮਿਆਂ ਨੂੰ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਕਦੋਂ ਦਾ ਬੰਦ ਕੀਤਾ, ਸਜ਼ਾ ਪੂਰੀਆਂ ਹੋ ਗਈਆਂ, ਦੱਸੋ ਇਨਸਾਫ ਕਿੱਥੇ ਗਿਆ? ਇਨਸਾਫ ਕਿਉਂ ਨਹੀਂ ਸਹੀ ਹੋ ਰਿਹਾ, ਦੱਸੋ? ਕਿਹਾ ਕਿ ਨਹੀਂ ਧੱਕਾ? ਦੱਸੋ ਵੀ ਬਈ, ਦੱਸ ਦੋ ਤੁਸੀਂ ਵੀ ਮੈਂ ਕੁਝ ਗਲਤ ਬੋਲਿਆ ਤਾਂ। ਜੇ ਸਰਸੇ ਵਾਲੇ ਸਾਧ ਇੱਕ ਬਲਾਤਕਾਰੀ ਆ ਸਭ ਤੋਂ ਵੱਡਾ, ਦੂਜਾ ਨੰਬਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ, ਤੀਜਾ ਨੰਬਰ ਮੌੜ ਬੰਬ ਧਮਾਕੇ, ਚੌਥਾ ਨੰਬਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਨਾ, ਇੰਨੀਆਂ ਮਤਲਬ ਕਿ ਇਹਨੇ ਘਟਨਾਵਾਂ ਕੀਤੀਆਂ, ਠੀਕ ਆ ਕਿ ਨਹੀਂ? ਇਸ ਬੰਦੇ ਨੂੰ 21 ਦਿਨਾਂ ਦੀ ਫਰਲੋ, 2 ਮਹੀਨਿਆਂ ਦੀ ਪਰੋਲ, 3 ਮਹੀਨਿਆਂ ਦੀ ਪਰੋਲ ਕਿਉਂ? ਜੇਲ੍ਹ ਚ ਇਹਦਾ ਵਰਤੀਰਾ ਜਿਹੜਾ ਨਾ ਉਹ ਬਹੁਤ ਸਹੀ ਆ ਜੇਲ੍ਹ ਦੇ ਵਿੱਚ। ਹਾਂ, ਫਿਰ ਇਹ ਜਿਹੜੇ ਮਰਜ਼ੀ ਆਪਣੇ ਮਤਲਬ ਕਿ ਡੇਰੇ 'ਚ ਜਾ ਕੇ ਸਤਸੰਗ ਕਰ ਸਕਦਾ, ਜਿੱਥੇ ਮਰਜ਼ੀ ਜਾ ਸਕਦਾ, ਇਹਨੂੰ ਕੋਈ ਰੋਕ ਟੋਕ ਨਹੀਂ, ਇਹਨੂੰ 1% ਦੀ ਕੋਈ ਰੋਕ ਟੋਕ ਨਹੀਂ, ਜਿੱਥੇ ਮਰਜ਼ੀ ਜਾ ਸਕਦਾ, ਖੁੱਲੀਆਂ ਖੇਡਾਂ ਇਹਦੇ ਵਾਸਤੇ। ਪਰ ਦੂਜੇ ਪਾਸੇ ਸਾਡੇ ਉਹ ਸਿੰਘ ਜਿਨ੍ਹਾਂ ਨੇ 30-30 ਸਾਲ ਤੋਂ ਉੱਪਰ ਦੀਆਂ ਸਜ਼ਾ ਪੂਰੀਆਂ ਕਰ ਲੀਆਂ ਜਿਹੜੀਆਂ, ਅੱਜ ਵੀ ਜੇਲ੍ਹਾਂ ਦੇ ਵਿੱਚ ਸਾਡੇ ਸੂਰਮੇ ਬੰਦ ਬੈਠੇ ਆ, ਅੱਜ ਵੀ ਬੈਠੇ ਆ। ਕੀ ਅੱਜ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਨਹੀਂ ਮਿਲ ਸਕਦੀ ਫਿਰ ਇਸ ਹਿਸਾਬ ਤੇ ਦੱਸੋ? ਜੇ ਇਹੋ ਜਿਹੇ ਲਫੰਡਰ ਸਾਧ ਬਾਹਰ ਆ ਸਕਦੇ 21 ਦਿਨਾਂ ਦੀ ਫਰਲੋ ਤੇ, ਕੀ ਭਾਈ ਜਗਤਾਰ ਸਿੰਘ ਹਵਾਰਾ ਨੂੰ 21 ਦਿਨਾਂ ਦੀ ਪਰੋਲ ਨਹੀਂ ਮਿਲ ਸਕਦੀ? ਕੀ ਭਾਈ ਤਾਰਾ ਨੂੰ 21 ਦਿਨਾਂ ਦੀ ਪਰੋਲ ਨਹੀਂ ਮਿਲ ਸਕਦੀ? ਬਲਵੰਤ ਸਿੰਘ ਰਾਜੋਆਣੇ ਨੂੰ ਨਹੀਂ ਮਿਲ ਸਕਦੀ? ਆ ਬਾਈ ਜੱਗੀ ਜੌਹਲ ਵਰਗੇ ਹੋਰ ਪਤਾ ਨਹੀਂ ਸਾਡੇ ਅਨੇਕਾਂ ਸਿੰਘ ਆ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਬਾਈ, ਜਿਹੜੇ ਜੇਲ੍ਹਾਂ 'ਚ ਬੰਦ ਬੈਠੇ ਆ। ਪਰ ਨਹੀਂ ਛੱਡਣਾ, ਕਹਿੰਦੇ ਵੀ ਸਿੱਖ ਨੂੰ ਨਹੀਂ ਛੱਡਣਾ। ਹਾਂ, ਤੁਸੀਂ ਜੇ ਆਪਣੇ ਹੱਕ ਵਾਸਤੇ ਹੀ ਬੋਲੋਗੇ ਤੁਹਾਨੂੰ ਅੰਦਰ ਸਿੱਟਾਂਗੇ। ਤੁਹਾਡੇ ਵਾਸਤੇ ਜੇਲ੍ਹਾਂ, ਤੁਹਾਡੇ ਵਾਸਤੇ NSA ਆ, ਤੁਹਾਡੇ ਵਾਸਤੇ ਸਾਰਾ ਕੁਝ ਆ। ਹਾਂ, ਚੜ੍ਹਦੀ ਜਵਾਨੀ ਤੋਂ ਲੈ ਕੇ ਯਾਰ, 20 ਸਾਲ ਦੀ ਉਮਰ ਸੀ ਅਗਲੇ ਦੀ, ਚੜ੍ਹਦੀ ਜਵਾਨੀ ਤੋਂ ਲੈ ਕੇ ਅੱਜ ਤੱਕ ਦਾੜ੍ਹੀ ਦੇ ਕੇਸ ਚਿੱਟੇ ਆ ਗਏ, ਜੇਲ੍ਹਾਂ 'ਚ ਬੈਠੇ ਸਾਡੇ ਬੰਦੇ ਛੱਡ ਨਹੀਂ ਰਹੇ। ਉਹ ਕੌਮੀ ਇਨਸਾਫ ਮੋਰਚਾ ਮੈਨੂੰ ਲੱਗਦਾ 2 ਸਾਲ ਹੋ ਚੱਲੇ ਆ, ਹੈਂ, ਉਹ ਚੰਡੀਗੜ੍ਹ ਦੀਆਂ ਬਰੂਹਾਂ ਤੇ YPS ਚੌਂਕ ਤੇ ਲੱਗਿਆ। ਕਿਹੜਾ ਸਾਨੂੰ ਇਨਸਾਫ, ਕਿਹਨੇ ਇਨਸਾਫ ਦੇਤਾ ਦੱਸੋ? ਅਸੀਂ ਧਰਨੇ ਲਾਈਏ, ਸਾਨੂੰ ਕੋਈ ਇਨਸਾਫ ਨਹੀਂ। ਇਹ ਬਿਨਾਂ ਧਰਨਿਆਂ ਤੋਂ ਇਹਨਾਂ ਦੀਆਂ ਪਰੋਲਾਂ ਸਾਰਾ ਕੁਛ, ਇਹ ਰਿਹਾਅ ਹੋ ਜਾਂਦੇ ਬੰਦੇ। ਇਹ ਉਹਨਾਂ ਬੀਬੀਆਂ ਨਾਲ ਬੇਇਨਸਾਫੀ ਨਹੀਂ ਜਿਨ੍ਹਾਂ ਧੀਆਂ ਨਾਲ ਇਸ ਦੁਸ਼ਟ ਨੇ ਬਲਾਤਕਾਰ ਕੀਤਾ? ਕਿੰਨਿਆਂ ਬੰਦਿਆਂ ਨੂੰ ਇਸ ਬੰਦੇ ਨੇ ਨਾਮਰਦ ਬਣਾਇਆ? ਦੱਸੋ ਕਿੱਥੇ ਅਸੀਂ ਗਲਤ ਬੋਲੇ? ਸ਼ੇਅਰ ਕਰ ਦਿਓ ਸਾਰੇ ਭਰਾ ਜਿਹੜੇ ਤੁਸੀਂ ਨਾਲ ਜੁੜੇ ਹੋ ਨਾ, ਸਾਰੇ ਵੀਰ ਸ਼ੇਅਰ ਕਰ ਦਿਓ। ਅਖੇ ਜੀ ਸਿਰਸੇ ਵਾਲੇ ਸਾਧ ਨੂੰ 21 ਦਿਨਾਂ ਦੀ ਪਰੋਲ ਮਿਲ ਗਈ ਆ। ਸਿਰਸੇ ਵਾਲੇ ਸਾਧ ਨੂੰ 21 ਦਿਨਾਂ ਦੀ ਪਰੋਲ ਮਿਲ ਗਈ ਆ, ਤੇ ਸਾਡੇ ਬੰਦੀ ਸਿੰਘਾਂ ਨੂੰ, ਉਹਨਾਂ ਨੂੰ ਕਦੋਂ ਪਰੋਲ ਮਿਲੂਗੀ? ਅਖੇ ਉਹਨਾਂ ਨੂੰ ਪਰੋਲ ਨਹੀਂ ਮਿਲ ਸਕਦੀ ਜਮਾਂ ਹੀ। ਉਹਨਾਂ ਨੂੰ ਪਰੋਲ ਨਹੀਂ ਮਿਲ ਸਕਦੀ। ਐਡਾ ਧੱਕਾ ਯਾਰ, ਸ਼ਰੇਆਮ ਹੀ ਕਰੀ ਜਾਂਦੇ ਆ, ਦੱਸੋ। ਸ਼ਰੇਆਮ ਹੀ ਧੱਕਾ ਕਰੀ ਜਾਂਦੇ ਆ। ਕੀ ਕਰੀਏ ਦੱਸੋ ਤੁਸੀਂ? ਇੰਨੀ ਵੱਡੀ ਬੇਇਨਸਾਫੀ ਯਾਰ, ਇੱਕ ਬੰਦੇ ਨੂੰ ਇਹ ਖੁੱਲ੍ਹੇ ਆਮ ਵੇਖੋ ਤੁਸੀਂ ਪਰੋਲਾਂ ਮਿਲ ਜਾਂਦੀਆਂ ਯਾਰ। ਹੈਂ, ਉਹ ਜਿਹੜੇ ਮਰਜ਼ੀ ਡੇਰੇ 'ਚ ਆਪਣੇ 'ਚ ਜਾ ਕੇ ਸਤਸੰਗ ਕਰ ਸਕਦਾ, ਜੋ ਮਰਜ਼ੀ। ਤੇ ਸਾਡੇ ਵਰਗਿਆਂ ਨੇ ਕਿਤੇ ਮਾਂ ਦੇ ਭੋਗ ਤੇ ਆਉਣਾ ਹੋਵੇ, ਕਿਤੇ ਭਤੀਜੀ ਦੇ ਵਿਆਹ ਤੇ ਆਉਣਾ ਹੋਵੇ, ਤੇ ਪਰੋਲਾਂ ਮਿਲਦੀਆਂ ਇੱਕ ਇੱਕ ਘੰਟੇ ਦੀਆਂ। ਮਾਂ ਦੇ ਭੋਗ ਤੇ ਆਉਣਾ ਹੋਵੇ ਨਾ, 1 ਘੰਟੇ ਦੀ ਪਰੋਲ, ਭਤੀਜੀ ਦੇ ਵਿਆਹ ਤੇ ਆਉਣਾ ਹੋਵੇ, 2 ਘੰਟਿਆਂ ਦੀ ਪਰੋਲ। ਆਹ ਕੁਛ ਮਿਲਦੀਆਂ। ਸਾਡੇ ਨਾਲ ਇੰਨਾ ਇੰਨਾ ਫਰਕ ਆ, ਲਾ ਲਓ ਹਿਸਾਬ ਤੁਸੀਂ, ਇੰਨਾ ਫਰਕ ਆ। ਦੱਸੋ, ਸਾਡੇ ਵਾਲਾ ਜੇ ਕੋਈ ਆਪਦੇ ਹੱਕ ਦੀ ਗੱਲ ਕਰੇ, ਆਪਦੇ ਧਰਮ ਦੀ ਗੱਲ ਕਰੇ, ਉਹਨੂੰ ਜੇਲ੍ਹਾਂ, ਉਹਦੇ ਤੇ ਪਰਚੇ, ਉਹਨਾਂ ਤੇ NSA, ਹੋਰ ਪਤਾ ਨਹੀਂ ਕੀ ਕੀ ਕੁਛ, ਆਹ ਕੁਛ। ਇਹ ਕੀ ਬਣਿਆ ਫਿਰਦਾ ਦੱਸੋ ਬਈ ਆਪ ਹੀ। ਫਿਰ ਸਾਨੂੰ ਮਜਬੂਰ ਹੋ ਕੇ ਬੋਲਣਾ ਪੈਂਦਾ ਵੀ ਯਾਰ ਸਾਡੇ ਵਾਲੇ ਜਿਹੜੇ ਤੁਸੀਂ ਅੰਦਰ ਡੱਕੇ 30-30 ਸਾਲਾਂ ਤੋਂ, ਵੀ ਉਹਨਾਂ ਵਾਸਤੇ ਹੁਣ ਭਾਈ ਜਗਤਾਰ ਸਿੰਘ ਹਵਾਰਾ ਵਾਸਤੇ ਕੋਈ ਪਰੋਲ ਨਹੀਂ ਯਾਰ। ਰਿਹਾਅ ਤਾਂ ਤੁਸੀਂ ਕੀਤਾ ਨਹੀਂ, ਨਾ ਕਰਨਾ ਮੈਨੂੰ ਪਤਾ, ਰਿਹਾਅ ਤਾਂ ਕੀਤਾ ਹੀ ਨਹੀਂ ਨਾ, ਉਹਦੇ ਵਾਸਤੇ ਕੋਈ ਪਰੋਲ ਨਹੀਂ। ਮਤਲਬ ਬਾਬੇ ਸ਼ਰੇਆਮ ਐਡਾ ਵੱਡਾ ਯਾਰ ਨਾ ਸਿੱਖ ਕੌਮ ਨਾਲ ਜਾਣ ਬੁੱਝ ਕੇ ਸਾਡੇ ਨਾਲ ਮਤਲਬ ਕਿ ਇਹੋ ਜਿਹਾ ਵਤੀਰਾ ਕੀਤਾ ਜਾਂਦਾ ਜਾਣ ਬੁੱਝ ਕੇ। ਸ਼ੇਅਰ ਕਰਕੇ ਸਾਰੇ ਭਰਾਵਾਂ ਤੱਕ Video ਪਹੁੰਚਦੀ ਕਰ ਦਿਓ। ਇਹਦੇ ਉੱਤੇ ਕੋਈ ਰੋਕ ਨਹੀਂ ਲੱਗ ਸਕਦੀ ਯਾਰ ਵੈਸੇ, ਇਹਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਹੈ ਨਹੀਂ ਹੈਗੀ।